ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਭਰੋਪਾਲ, ਤਹਿਸੀਲ ਅਟਾਰੀ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਬਿਲਕੁਲ ਨੇੜੇ ਨੌਸ਼ਹਿਰਾ ਢਾਲਾ ਦੋਸਤੋ ਪਿੰਡ ਹੈਗਾ। ਭੈਣੀ ਇੱਕ ਪਾਸੇ ਆ, ਰਾਜਾ ਤਾਲ ਥੋੜੀ ਦੂਰੀ ਤੇ ਆ। ਇਸ ਘਰੋਂ ਦੋਸਤੋ ਇੱਕ ਪਹਿਲਾਂ ਵੀ ਵੀਡੀਓ ਆਪਾਂ ਅਪਲੋਡ ਕੀਤੀ ਸੀਗੀ। ਪਸ਼ੂ ਤੁਹਾਨੂੰ ਆਪਾਂ ਉਸ ਵੀਡੀਓ ਦੇ ਵਿੱਚ ਵੀ ਦਿਖਾਏ ਸੀ, ਵਹਿੜਾਂ ਤਕਰੀਬਨ ਆਲਮੋਸਟ ਜਿੰਨੇ ਪਸ਼ੂ ਸੀ ਵਹਿੜਾਂ ਦਿਖਾਈਆਂ ਸੀ। ਤੇ ਅੱਜ ਵੀ ਤਕਰੀਬਨ ਪਸ਼ੂ ਆ ਜਿਹੜੇ ਦੋ ਵਹਿੜਾਂ ਨੇ, ਇੱਕ ਤੋਕੜ ਗੱਭਣ ਵਹਿੜ ਆ, ਇੱਕ ਬਿਲਕੁਲ ਸੱਜਰ ਸੂਈ ਆ, ਠੀਕ ਆ ਜੀ, ਤੇ ਇੱਕ ਝੋਟੀ ਬਿਲਕੁਲ ਤਿਆਰੀ ਤੇ ਆ, ਠੀਕ ਆ ਜੀ। ਮੋਹਰਾ ਦੀ ਝੋਟੀ ਆ। ਸੋ ਕਾਫੀ ਸੋਹਣੀ ਨਸਲ ਬਰੀਡ ਦੇ ਵਿੱਚ ਦੋਸਤੋ ਝੋਟੀ ਆ। ਸੋਹਣਾ ਰਿਕਾਰਡ ਵੀਰ ਦੱਸ ਰਿਹਾ ਵੀ ਚੰਗੀ ਮਿਲਕਿੰਗ ਆ, ਪਹਿਲੇ ਸੂਬੇ ਦੇ ਦੌਰਾਨ ਇਸ ਨੇ ਕਰਵਾਈ ਆ। ਇਸ ਵਾਰ ਦੋਸਤੋ ਜਿਹੜਾ ਕਿੰਨਵਾਂ ਸੂਬਾ ਅੱਗੇ ਸੂਣ ਜਾ ਰਹੀ ਆ, ਪੂਰਾ ਵੇਰਵਾ ਪੂਰੀ ਡਿਟੇਲ ਆਪਾਂ ਵੀਰ ਉਹਨਾਂ ਦੇ ਨਾਲ ਗੱਲਬਾਤ ਕਰ ਲਾਂਗੇ। ਉਹਨਾਂ ਤੋਂ ਪੂਰਾ ਵੇਰਵਾ ਲੈ ਕੇ ਤੁਹਾਡੇ ਸਾਰੇ ਵੀਰਾਂ ਨਾਲ ਆਪਾਂ ਸਾਂਝਾ ਕਰ ਦਿਆਂਗੇ। ਸੋ ਐਨੀਮਲ ਦੋਸਤੋ ਤਿੰਨ ਦਿਖਾਉਣੇ ਆ, ਇੱਕ ਬਿਲਕੁਲ ਕਾਫ ਦਿਖਾਉਣਾ ਦੋਸਤੋ ਲਾਸਟ ਵਿੱਚ ਚੌਥੇ ਨੰਬਰ ਤੇ ਤੁਹਾਨੂੰ ਬਿਲਕੁਲ ਵੱਛੀ ਦਿਖਾ ਦਾਂਗੇ, ਠੀਕ ਆ ਜੀ। ਸੋ ਜਿਸ ਵੀਰ ਨੇ ਸ਼ੌਂਕੀ ਵੀਰ ਨੇ ਬਿਲਕੁਲ ਵੱਛੀ ਤਿਆਰ ਕਰਨੀ ਆ, ਉਹ ਤੁਸੀਂ ਜ਼ਰੂਰ ਵੀਰ ਦੇ ਨਾਲ ਸੰਪਰਕ ਕਰ ਲਿਓ। ਸੋ ਬਾਕੀ ਰੇਟ ਭਾਅ ਪੜਤਾ ਇਹਨਾਂ ਸਾਰੇ ਪਸ਼ੂਆਂ ਦਾ ਬਿਲਕੁਲ ਆਪਾਂ ਵੀਡੀਓ ਦੇ ਵਿੱਚ ਕਰ ਦਿਆਂਗੇ। ਸੋ ਵੀਡੀਓ ਦੇ ਨਾਲ ਐਂਡ ਤੱਕ ਅੰਤ ਤੱਕ ਜ਼ਰੂਰ ਬਣੇ ਰਹੋ, ਠੀਕ ਆ ਜੀ। ਸੋ ਨਾਲ ਜੁੜੇ ਰਹੋ ਤਾਂ ਜੋ ਪੂਰੀ ਇਨਫੋਰਮੇਸ਼ਨ ਦੋਸਤੋ ਤੁਹਾਨੂੰ ਸਮਝ ਵਿੱਚ ਆ ਸਕੇ। ਅੱਜ ਉੱਨੀ ਨਵੰਬਰ ਨੂੰ ਦੋਸਤੋ ਇਹ ਆਪਾਂ ਕਵਰੇਜ ਕਰਦੇ ਆ। ਟਾਈਮ ਕੋਈ ਸ਼ਾਮ ਦੇ ਤਿੰਨ ਕੁ ਵਜੇ ਦਾ ਹੈਗਾ। ਆਓ ਲੈਂਦੇ ਹਾਂ ਜਾਣਕਾਰੀ ਵੀਰ ਦੇ ਨਾਲ ਗੱਲਬਾਤ ਕਰਕੇ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਜੀ? ਠੀਕ ਠਾਕ ਜੀ?
ਬਹੁਤ ਵਧੀਆ, ਚੰਗੇ, ਠੀਕ ਠਾਕ ਜੀ?
ਹਾਂਜੀ, ਵਧੀਆ ਵਧੀਆ ਜੀ।
ਠੀਕ ਠਾਕ ਵੀਰ।
ਮਹਾਂ ਹੀ ਦਰਸ਼ਨ ਦਿੰਦੇ ਜੇ ਤੁਸੀਂ ਤੇ।
ਆ ਬੜੀਆਂ ਫੋਨ ਕਰਨਾ ਭਰਾਵਾ ਤੁਹਾਡੀਆਂ ਵੀਰ ਬਹੁਤ ਆਈਆਂ ਤੇ ਬਹੁਤ ਚਿਰ ਤੋਂ ਤੁਸੀਂ ਵੀ ਮਹੀਨੇ ਪੰਦਰਾਂ ਕੁ ਦਿਨ ਹੀ ਹੋ ਗਏ ਆਪਾਂ ਨੂੰ ਗੱਲਬਾਤ ਕਰਦੇ ਨੂੰ ਪਸ਼ੂ।
ਹਾਂਜੀ ਹਾਂਜੀ। ਹਾਂ, ਇੰਨਾ ਕੁ ਚਿਰ ਹੋ ਹੀ ਗਿਆ ਵਾ।
ਹਾਂਜੀ ਹਾਂਜੀ, ਚਲੋ ਤੁਹਾਡੇ ਕੋਲ ਵੀ।
ਉਹ ਪਹਿਲੀ ਵੀਡੀਓ ਤੇ ਆਪਾਂ ਵੇਚਿਆ ਸੀ, ਉਹ ਤੋਂ ਬਾਅਦ ਵਾਧੂ ਆਪਾਂ ਮਾਲ ਵੇਚਿਆ। ਕਈ ਵੀਰਾਂ ਦੇ ਵੀਡੀਓ ਪਾਓ ਤੇ ਵੀਡੀਓ ਤੁਹਾਡਾ ਟਾਈਮ ਨਹੀਂ ਲੱਗਦਾ ਰਿਹਾ, ਉਹ ਇਦਾਂ ਹੀ ਮਾਲ ਸੇਲ ਹੋ ਜਾਂਦਾ।
ਹਾਂਜੀ, ਨਹੀਂ ਬਿਲਕੁਲ ਸਹੀ ਗੱਲ ਵੀਰ।
ਅੱਜ ਵੀ ਚਾਰ ਹੈਗੇ ਸੀ ਤੇ ਇੱਕ ਸਵੇਰੇ ਗਾਈ ਉਹ ਇੱਥੇ ਲੈ ਗਿਆ ਨਾ, ਚਾਚੇ ਦਾ ਮੁੰਡਾ ਲੈ ਗਿਆ ਵਾ।
ਹਾਂ ਠੀਕ ਹੈ ਜੀ।
ਹਾਂਜੀ।
ਤੇ ਉਸ ਤੋਂ ਬਾਅਦ ਪਸ਼ੂ ਬਾਅਦ ਵਿੱਚ ਵੀ ਕਾਫੀ ਵਿਕ ਗਏ ਹੋਣੇ ਆ ਜਦੋਂ।
ਹਾਂ, ਕਾਫੀ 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 ਇੱਦਾਂ ਆਈ ਆਈ ਚਲਾਈ ਚਲੀ ਜਾਂਦੀ ਹੈ ਜੀ।
ਠੀਕ ਹੈ, ਠੀਕ ਆ, ਠੀਕ ਆ,
ਹਾਂਜੀ ਹਾਂਜੀ। ਅੱਜ ਇੱਕ ਤੋਕੜ ਗੱਭਣ ਲਿਆਂਦੀ ਵਿੱਚ।
ਠੀਕ ਆ।
ਹਾਂਜੀ, ਉਹ ਵੀ ਚੰਗੇ ਰਿਕਾਰਡ ਦੀ ਹੈ ਤੋਕੜ ਗੱਭਣ ਵੀ।
ਨਹੀਂ ਨਹੀਂ ਪਸ਼ੂ ਤੇ ਪਸ਼ੂ ਆਪਾਂ ਭੈਣ ਭਰਾਵਾਂ ਨੂੰ ਇੱਥੋਂ ਵੀ ਦਿਖਾਇਆ ਕਰਾਂਗੇ, ਕੋਈ ਗੱਲ ਨਹੀਂ।
ਹਾਂਜੀ
ਤੇ ਦੋਸਤੋ ਪਹਿਲਾਂ ਵੀਡੀਓ ਪਾਈ ਸੀ ਆਪਾਂ ਜਿੱਦਾਂ ਜ਼ਿਕਰ ਕੀਤਾ, ਠੀਕ ਆ ਜੀ, ਪਸ਼ੂ ਉਦੋਂ ਵੀ ਚੰਗੇ ਸੀ, ਪਸ਼ੂ ਇਸ ਵਾਰ ਵੀ ਜਿਹੋ ਜਿਹਾ ਪੈਸਾ ਕੋਈ ਵੀਰ ਖਰਚ ਕਰਨਾ ਚਾਹੁੰਦਾ ਉਹੋ ਜਿਹੀ ਤੁਹਾਨੂੰ ਕੁਆਲਿਟੀ ਆ ਚੀਜ਼ ਮਿਲ ਜੂਗੀ। ਤੇ ਅੱਛਾ ਵੀਰ, ਇੱਕ ਆਪਣਾ ਨਾਮ, ਜਿਹੜੇ ਆਪਣੇ ਨਾਲ ਕੋਈ ਨਵੇਂ ਭੈਣ ਭਰਾ ਜੁੜ ਗਏ, ਇੱਕ ਨਾਮ ਜ਼ਰੂਰ ਦੱਸ ਦਿਓ ਉਹਨਾਂ ਨੂੰ।
ਹਾਂਜੀ ਹਾਂਜੀ। ਆਪਣਾ ਨਾਮ ਡਾਕਟਰ ਡਾਕਟਰ ਪਰਮਿੰਦਰ ਸਿੰਘ ਹੈ ਜੀ।
ਹਾਂਜੀ ਹਾਂਜੀ,
ਪਿੰਡ ਆਪਣਾ ਭਰੋਪਾਲ ਆ ਜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਟਾਰੀ।
ਠੀਕ ਆ,
ਮੋਬਾਈਲ ਨੰਬਰ ਹੈਗਾ ਨੜਿਨਵੇਂ ਇੱਕ ਪਚਵੰਜਾ ਉਨੱਤੀ ਇੱਕ ਸੌ ਤਿੰਨ। ਇਹ 'ਤੇ WhatsApp ਇਸੇ 'ਤੇ ਕਾਲ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਤੇ ਅੱਛਾ ਡਾਕਟਰ ਸਾਹਿਬ, ਪਸ਼ੂ ਆਪਾਂ ਅੱਜ ਤਿੰਨ ਦਿਖਾਉਣੇ ਆ।
ਹਾਂਜੀ ਹਾਂਜੀ
ਇੱਕ ਝੋਟੀ ਆਪਣੇ ਕੋਲ ਗੱਭਣਾ, ਬਾਕੀ ਚਲੋ ਇੱਕ ਤੋਕੜ ਗੱਭਣਾ ਤੇ ਇੱਕ ਜਿਹੜੀ ਵੈੜ ਆਪਣੇ ਕੋਲ ਸੂਈ ਆ, ਠੀਕ ਆ।
ਹਾਂਜੀ। ਸੂਈ ਹੈ ਜੀ।
ਤੇ ਪਹਿਲੇ ਨੰਬਰ ਤੋਂ ਆਪਾਂ ਝੋਟੀ ਤੋਂ ਸਟਾਰਟ ਕਰਨੀ ਗੱਲਬਾਤ।
ਹਾਂਜੀ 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 ਹਾਂਜੀ।
ਝੋਟੀ ਦਾ ਵੀਰ ਜੀ ਕੀ ਬੈਕਗ੍ਰਾਉਂਡ ਕੀ ਹੈਗਾ, ਪਿਛੋਕੜ ਕਿੱਥੋਂ ਆਈ ਆਪਣੇ ਕੋਲ ਤੇ ਕੀ ਦਾ ਰਿਕਾਰਡ ਹੈਗਾ ਪਿਛਲਾ?
ਇਹ ਵੀਰ ਜੀ ਇਹਦਾ ਰਿਕਾਰਡ ਪਿਛਲਾ ਜੇ ਜੀਨ ਚੋਂ ਝੋਟੀ ਆਈ ਹੈ ਜੀ।
ਹਾਂਜੀ,
ਹਾਂਜੀ, ਦੂਜੇ ਸੂਏ ਸੂਣੀ ਹੈ। ਪਹਿਲੇ ਸੂਏ ਨੇ ਅਠਾਰਾਂ ਕਿਲੋ ਦੁੱਧ ਦਿੱਤਾ ਜੀ।
ਠੀਕ ਹੈ,
ਹਾਂਜੀ, ਤੇ ਬੰਦੇ ਨੇ ਵੀਹ ਕਿਲੋ ਦੀ ਗਾਰੰਟੀ ਦਿੱਤੀ, ਆਪਾਂ ਅਠਾਰਾਂ ਕਿਲੋ ਮੰਨ ਕੇ ਲੈ ਕੇ ਆਏ ਆ।
ਹਾਂਜੀ।
ਹਾਂਜੀ ਤੇ ਬਸ ਤਿਆਰੀ ਆ, ਬਸ ਇੱਕ ਦੋ ਦਿਨ ਹੀ ਆ, ਲੈ ਜੂਗੀ ਤੇ।
ਠੀਕ ਆ। ਤੇ ਹੂੰ ਉਹ ਹੁਣ ਦੂਜਾ ਸੂਆ ਸੂਣਾ ਇਹਨੇ।
ਹਾਂਜੀ, ਦੂਜੇ ਸੂਏ ਸੂਣੀ ਆ ਜੀ ਹੁਣ।
ਲਓ ਜੀ, ਦੂਜਾ ਸੂਆ ਦੋਸਤੋ, ਸੈਕਿੰਡ ਲੈਕਟੇਸ਼ਨ ਦੇ ਵਿੱਚ ਹੁਣ ਇਹ ਸੂਣ ਜਾ ਰਹੀ ਆ। ਪਹਿਲੇ ਸੂਬੇ ਦਾ ਰਿਕਾਰਡ ਵੀਰ ਚੰਗਾ ਖਾਸਾ ਦੱਸ ਰਿਹਾ, ਠੀਕ ਆ ਜੀ। ਜੀਂਦ ਬੈਕਗ੍ਰਾਉਂਡ ਜਿਹੜੀ ਇਹਦੀ ਪਿਛੋਕੜ ਹਰਿਆਣਾ ਜੀਂਦ ਤੋਂ ਆ, ਠੀਕ ਆ। ਸੋ ਬਿਲਕੁਲ ਅੱਗਾ ਬਿਲਕੁਲ ਸਲਿਮ ਜਾਂ ਪਤਲਾ, ਬਿਲਕੁਲ ਫੇਸ ਕੁਆਲਿਟੀ, ਅੱਗਾ ਬਿਲਕੁਲ ਪਤਲਾ, ਬੈਕ ਬਿਲਕੁਲ ਪਿੱਛੇ ਆਉਂਦੇ ਉਦੋਂ ਜਿਹੜਾ ਦੋਸਤੋ ਉਵੇਂ ਖੁੱਲਦੀ ਜਾਂਦੀ ਹੈ ਝੋਟੀ ਦੀ, ਇਸ ਤਰ੍ਹਾਂ ਦੀ ਸਟਰਕਚਰ ਜਿਹੜੀ ਆ ਹੈਗੀ ਆ, ਠੀਕ ਆ।
ਅਜੇ ਦਿਨ ਲੈ ਜਾਣੇ ਜੇ, ਚਲੋ ਜੇ ਲੈ ਜੂ ਪੰਜ ਚਾਰ ਦਿਨ ਲੈ ਜੂਗੀ ਤੇ ਬਣੂਗੀ ਹੋਰ। ਅਜੇ ਆ ਢਿੱਲਾਂ ਢੁੱਲਾਂ ਵੀ ਹੈਗੀਆਂ,
ਆ ਲਓ ਜੀ, ਠੀਕ ਆ। ਸੋ ਕੱਦ ਕਾਠ ਦੀ ਜਿਹੜੀ ਆ ਪੂਰੀ ਵੱਡੀ ਝੋਟੀ ਆ, ਠੀਕ ਆ ਜੀ। ਵੱਡੇ ਕੱਦ ਕਾਠ ਦੀ ਆ, ਬਿਲਕੁਲ ਗੁਲਾਈ ਦੇ ਵਿੱਚ ਸਿੰਗ ਆ ਤੇ ਸ਼ਾਹੀ ਸ਼ੂਈ ਪੂਰੀ ਆ, ਠੀਕ ਆ ਜੀ। ਬਿਲਕੁਲ ਪਿਓਰ ਜਿਹੜੀ ਆ ਮੋਹਰਾ ਦੇ ਵਿੱਚ, ਠੀਕ ਆ। ਮੋਹਰਾ ਬਰੀਡ ਦੀ ਜਿਹੜੀ ਦੋਸਤੋ ਇਹ ਤੁਸੀਂ ਝੋਟੀ ਬਿਲਕੁਲ ਸਕਰੀਨ ਦੇ ਉੱਪਰ ਦੇਖ ਰਹੇ ਜੇ। ਸੋ ਚੰਗੇ ਪਿੱਠ ਪੁੜੇ ਦੀ ਆ, ਚੌੜੇ ਪਿੱਠ ਪੁੜੇ ਦੀ ਆ। ਬਾਕੀ ਇੱਕ ਦੋ ਦਿਨ ਸਮਾਂ ਕੱਢ ਵੀ ਸਕਦੀ ਆ ਕੋਈ ਵੀਰ ਸਫ਼ਰ ਦੇ ਦੌਰਾਨ, ਜੇਕਰ ਤੁਸੀਂ ਸੌਦਾ ਕਰਦੇ ਜੇ ਤੇ ਉਹ ਸਫ਼ਰ ਦੇ ਦੌਰਾਨ ਲੈ ਕੇ ਜਾਂਦਾ ਤੇ ਸੂ ਵੀ ਸਕਦੀ, ਠੀਕ ਆ। ਤੇ ਵੀਰ ਪਰਵਿੰਦਰ ਥੋੜਾ ਜਿਹਾ ਇਹਨੂੰ ਗੇੜਾ ਕਢਾ ਕੇ ਥੋੜਾ ਲੰਮਾ ਤੋਰਦੇ ਆ ਜੀ। ਆ ਲਓ, ਠੀਕ ਆ। ਸੋ ਬਿਲਕੁਲ ਪਤਲੇ ਪਿੰਡੇ ਦੀ ਆ, ਠੀਕ ਆ ਜੀ। ਹਾਈਟ ਕੱਦ ਪੂਰਾ ਉੱਚਾ, ਜਿੱਦਾਂ ਕਿ ਆਪਾਂ ਬਿਲਕੁਲ ਜ਼ਿਕਰ ਕਰਤਾ ਵੀ ਵੱਡੀ ਹਾਈਟ ਆ। ਸੋ ਥਣ ਥੁਣ ਦੀ ਕੁਆਲਿਟੀ ਕਾਫੀ ਸੋਹਣੀ, ਅਗਲੇ ਪਿਛਲੇ ਥਣਾਂ ਦਾ ਜਿਹੜਾ ਗੈਪ ਆ ਉਹ ਕਾਫੀ ਜ਼ਿਆਦਾ, ਠੀਕ ਆ ਜੀ। ਬੇਸ਼ੱਕ ਥੋੜ੍ਹੇ ਜਿਹੇ ਜਿਹੜੇ ਮਗਰਲੇ ਥਣਾਂ ਦਾ ਸਪੇਸ ਕੋਈ ਤਿੰਨ ਕੁ ਇੰਚ ਹੋਊਗਾ ਆਪਸੀ ਸੱਜੇ ਖੱਬੇ ਪਾਸੇ ਵੱਲ, ਤੇ ਬਾਕੀ ਅਗਲੇ ਪਿਛਲੇ ਥਣਾਂ ਦੀ ਸਪੇਸ ਬਹੁਤ ਜ਼ਿਆਦਾ ਸੋਹਣੀ ਹੈ, ਠੀਕ ਆ। ਸੋ ਅਡਰ ਕੁਆਲਿਟੀ ਵੀ ਕਾਫੀ ਸੋਹਣੀ ਆ। ਤੇ ਬਾਕੀ ਜਿੱਦਾਂ ਕਿ ਵੀਰ ਨੇ ਦੱਸ ਹੀ ਦਿੱਤਾ ਵੀ ਪਿਛਲੇ ਸੂਬੇ ਕਾਫੀ ਸੋਹਣੀ ਮਿਲਕਿੰਗ ਕਰਵਾਈ ਆ। ਇਸ ਵਾਰ ਵੀ ਦੋਸਤੋ ਜਿਹੋ ਜਿਹਾ ਭਾਂਡਾ ਕਰਮ ਵਾਲੀ ਨੇ ਬਣਾ ਕੇ ਤਿਆਰ ਕੀਤਾ, ਆਸ ਚੰਗੇ ਦੁੱਧ ਦੀ ਹੈਗੀ ਆ, ਠੀਕ ਆ। ਸੋ ਬਾਕੀ ਜਿਹੜੇ ਪਾਰਖੂ ਵੀਰ ਆ, ਖਾਸ ਤੌਰ ਤੇ ਮੋਹਰਾ ਦੇ ਉੱਪਰ ਵਰਕ ਕਰਦੇ ਆ, ਬਰੀਡ ਦੇ ਉੱਪਰ ਵਰਕ ਕਰਦੇ ਆ, ਉਹਨਾਂ ਨੂੰ ਨਾਰਮਲੀ ਇੱਕ ਜੱਜਮੈਂਟ ਇੱਕ ਆਈਡੀਆ ਹੋ ਹੀ ਜਾਣਾ, ਠੀਕ ਆ। ਆਹ ਦੇਖੋ,
ਬਾਕੀ ਠੱਡੀ ਸੀਲ ਆ।
ਠੀਕ ਹੈ ਜੀ।
ਹਾਂਜੀ ਹਾਂਜੀ, ਆਹ ਕੋਈ ਢਿੱਲਾਂ ਢੁੱਲਾਂ ਵੀ ਹੈਗੀਆਂ ਜੇ।
ਹੂੰ
ਜੇ ਦਿਨ ਪੰਜ ਚਾਰ ਲੈ ਗਈ ਤੇ ਚਲੋ ਬਣਨੀ ਹੋਰ ਬੋਲਿਆ।
ਹੂੰ ਆਹ ਦੇਖੋ ਜੀ, ਠੀਕ ਹੈ।
ਬਾਕੀ
ਅੱਛਾ ਵੀਰ ਪਰਮਿੰਦਰ, ਬਾਕੀ ਤਪਾਈ ਤਪੂਈਆਂ ਤਿੱਪਣ ਵਧੀਆ ਇੱਕ ਨੰਬਰ।
ਪੋਲੀ ਇੱਕ ਨੰਬਰ।
ਹੂੰ ਠੀਕ ਹੈ।
ਹਾਂਜੀ,
ਤੇ ਕੀ ਮੁੱਲ ਕੀ ਰੱਖਿਆ ਇਹਦਾ, ਕਿੱਥੋਂ ਕੁ ਤੱਕ ਭੈਣ ਭਰਾਵਾਂ ਨੂੰ ਜਿਹੜਾ ਵੀ ਲੈਣ ਦੇਣ ਵਾਲੀ ਗੱਲ ਕੀ ਆ, ਉਹ ਵੀ ਦੱਸ ਦਿਓ ਪੂਰੀ ਖੋਲ ਕੇ।
ਵੇਖੋ ਜੀ, ਚੰਗੀ ਚੀਜ਼ ਆ, ਚੰਗੇ ਇਲਾਕੇ ਦੀ ਆ।
ਹਾਂ ਹਾਂ
ਹਰ ਕੋਈ ਵੀਰ ਜਾਣਦਾ ਵਾ ਵੀ ਜੀਂਦ ਦੇ ਇਲਾਕੇ 'ਚੋਂ ਮੇਰਾ ਮਾਲ ਆਉਂਦਾ ਚੰਗਾ ਆਉਂਦਾ।
ਹੂੰ
ਤੇ ਦੂਜੇ ਸੂਏ ਸੂਣੀ ਹੈ ਝੋਟੀ, ਵੀਹ ਕਿਲੋ ਦੀ ਉਹਨਾਂ ਗਰੰਟੀ ਦਿੱਤੀ ਆਪਾਂ ਨੂੰ।
ਜੀ।
ਹਾਂਜੀ, ਤੇ ਆਪਾਂ ਅਠਾਰਾਂ ਕਿਲੋ ਮੰਨ ਕੇ ਲਈ ਆ।
ਹੂੰ
ਮੁੱਲ ਕਰਨ ਨੂੰ ਭਾਵੇਂ ਤਾਂ ਆਪਾਂ ਡੇਢ ਵੀ ਕਰ ਸਕਦੇ ਆ ਤੇ ਸੱਠ ਵੀ ਕਰ ਸਕਦੇ ਆ, ਤੇ ਆਪਾਂ ਇਹ ਪੰਤਾਲੀ ਦੇ ਵਿੱਚੋਂ ਮਾਣ ਤਾਣ ਕਰਾਂਗੇ।
ਹਾਂਜੀ ਹਾਂਜੀ ਇੱਕ ਪੰਤਾਲੀ ਚੋਂ, ਠੀਕ ਆ ਜੀ,
ਹਾਂਜੀ, ਇੱਕ ਪੰਤਾਲੀ ਚੋਂ ਮਾਣ ਤਾਣ ਕਰਾਂਗੇ ਆਪਾਂ।
ਠੀਕ ਆ। ਲਓ ਜੀ ਇੱਕ, ਹਾਂਜੀ ਹਾਂ
ਹਾਂਜੀ, ਬਾਕੀ ਜਿਹਨੇ ਵੀ ਖਾਣੀ ਆ, ਮੇਰੇ ਵੀਰ ਭਰਾ ਨੇ ਖਾਣੀ ਆ, ਵੀ ਇੱਥੇ ਆਣ ਕੇ ਆਪਣੀ ਤਸੱਲੀ ਕਰਕੇ ਫੁੱਲ ਖੜੇ, ਕੱਦ ਵੇਖ ਲਓ ਵੀ ਫੁੱਲ ਹਾਈਟ ਦੀ ਜੇ, ਇਹ ਨਾ ਕੋਈ ਵੀਰ ਆਣ ਕੇ ਕਹਦੇ ਵੀ ਨਹੀਂ ਵੀ ਇਹ ਨਿੱਕੀ ਆ ਜਾਂ ਵੱਡੀ ਆ।
ਹੂੰ ਹੂੰ ਬਿਲਕੁਲ
ਹੁਣ ਜੋ ਕੁਝ ਹੈਗਾ ਇਹ ਤੁਹਾਡੇ ਸਾਹਮਣੇ ਆ।
ਬਿਲਕੁਲ ਬਿਲਕੁਲ ਬਿਲਕੁਲ
ਅਸੀਂ ਵੀ ਅੱਗੋਂ ਲੈ ਕੇ ਆਉਂਦੇ ਹਾਂ, ਅਸੀਂ ਕਿਹੜੀਆਂ ਵੀ ਘਰ ਦੀਆਂ ਪਾਲੀਆਂ ਵਾ।
ਬਿਲਕੁਲ। ਸੋ ਵਪਾਰ ਦੀ ਲਾਈਨ ਆ ਦੋਸਤੋ, ਬਿਲਕੁਲ ਪਸ਼ੂ ਅੱਗੋਂ ਜਿਵੇਂ ਤੁਰਿਆ ਆਉਂਦਾ ਉਸੇ ਤਰ੍ਹਾਂ ਦੋਸਤੋ ਅੱਗੇ ਤੁਰਿਆ ਜਾਂਦਾ, ਠੀਕ ਆ। ਬਾਕੀ ਪੂਰੀ ਕੁਆਲਿਟੀ ਵਾਲੀ ਆ, ਬਰੀਕੀ ਬਰੂਕੀ ਪੂਰੀ ਆ। ਇੱਕ ਵਾਰੀ ਤੁਹਾਨੂੰ ਫਿਰ ਥੋੜਾ ਨੇੜੇ ਤੋਂ ਦਿਖਾ ਦਿੰਦੇ ਆ, ਕੋਈ ਵੀਰ ਕੋਈ ਕਿੰਤੂ ਪਰੰਤੂ ਕੋਈ ਸ਼ੰਕਾ ਨਾ ਮਨ ਦੇ ਵਿੱਚ ਰਹਿ ਜੇ। ਆਹ ਦੇਖੋ, ਠੀਕ ਆ, ਸਿੰਗਾਂ ਸੁੰਗਾਂ ਦੀ ਬਹੁਤ ਸੋਹਣੀ ਆ, ਫੇਸ ਕੁਆਲਿਟੀ ਬਿਲਕੁਲ ਵੇਖੋ, ਠੀਕ ਆ। ਸ਼ਾਹੀ ਸ਼ੂਈ ਪੂਰੀ ਆ, ਬਲੈਕ ਹੈਗੀ ਆ। ਕੁਝ ਕੁ ਜਿਹੜੇ ਦੋਸਤੋ ਜਿਵੇਂ ਮੋਹਰਾ ਦੇ ਵਿੱਚ ਪਾਸ ਹੁੰਦੇ ਆ, ਕੋਈ ਦੋ ਤੋਂ ਚਾਰ ਇੰਚ ਜਿਹੜੀ ਵਾਈਟ ਪੂਛ ਹੁੰਦੀ ਆ, ਠੀਕ ਆ।
ਆ ਥੋੜ੍ਹੀ ਬਹੁਤੀ ਆ ਜੀ ਆ।
ਕੁਝ ਕੁ ਵਾਲ ਜਿਹੜੇ ਆ ਥੋੜੇ ਬਾਅਦ ਤੁਹਾਨੂੰ ਨਜ਼ਰ ਜਿਹੜੇ ਵਾਈਟ ਆਉਣਗੇ। ਸੋ ਆਰਡਰ ਕੁਆਲਿਟੀ ਸੋਹਣੀ ਆ, ਕਾਫੀ ਸੋਹਣੀ ਬਣਾਥਣਾ ਹੈਗੀ ਆ। ਇੱਕ ਪੰਤਾਲੀ ਚੋਂ ਮਾਨਤਾਨਾ, ਠੀਕ ਆ। ਇਸ ਤੋਂ ਬਾਅਦ ਆਪਣੇ ਕੋਲ ਦੋ ਵਹਿੜਾਂ ਵੀਰ, ਤੇ ਅਗਲੀ ਵਹਿੜ ਜਿਹੜੀ ਆਪਣੇ ਕੋਲ ਹੈਗੀ ਦੂਜੇ ਨੰਬਰ ਤੇ, ਇਹ ਤੋਕੜ ਗੱਭਣੇ
ਹਾਂਜੀ, ਇਹ ਤੋਕੜ ਗੱਭਣ ਜੇ, ਪੰਜ ਮਹੀਨੇ ਦੀ ਗੱਭਣ ਜੇ ਤੇ ਤਿੰਨ ਕਿਲੋ ਦੁੱਧ ਜੇ ਇਹਦੇ ਥੱਲੇ।
ਆ, ਤਿੰਨ ਕਿਲੋ ਦੁੱਧ ਆ, ਪੰਜਾਂ ਦੀ ਗੱਭਣ।
ਹਾਂਜੀ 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 ਬਾਕੀ ਇਹ ਵੀ ਚੰਗੇ ਰਿਕਾਰਡ ਦੀ ਆ।
ਹਾਂਜੀ
ਇਹਨੇ ਸੋਲਾਂ ਸਤਾਰਾਂ ਕਿਲੋ ਇਹਨੇ ਦੁੱਧ ਭਰਿਆ, ਦੂਜੇ ਦੂਜੇ ਸੂਏ ਸੂਈ ਆ, ਤੀਜੇ ਗਾਂ ਗੱਭਣ ਜੀ।
ਹਾਂਜੀ। ਅੱਛਾ ਡਾਕਟਰ ਸਾਹਿਬ, ਇਹ ਆ ਸਾਹੀਵਾਲ 'ਚ ਗਈ ਕਿ ਹੋਰ ਕੋਈ ਬਰੀਡ ਆ ਗਈ ਆ?
ਹਾਂਜੀ, ਸਾਹੀਵਾਲ ਚ ਆ ਗਈ ਆ ਜੀ, ਸਾਹੀਵਾਲ ਦੀ ਕ੍ਰੋਸ ਹੈ ਜੀ।
ਅੱਛਾ ਜੀ।
ਹਾਂਜੀ ਹਾਂਜੀ ਆ ਸਿੰਗ ਵੀ ਹੈਗੇ ਜੇ, ਹੁੱਡ ਸਿੰਗ ਹੈਗੇ, ਬਾਅਦ ਇਹ ਨਾ ਕੋਈ ਆਖੇ ਵੀ ਸਿੰਗ ਨਹੀਂ ਹੈਗੇ, ਸਿੰਗ ਵੀ ਹੈਗੇ ਜੇ ਨਾਲ।
ਹਾਂ, ਲਓ ਜੀ।
ਹਾਂਜੀ
ਸੋ ਕ੍ਰੋਸ ਦੋਸਤੋ ਇਹ ਵੈੜ ਹੈਗੀ, ਠੀਕ ਆ।
ਹਾਂਜੀ
ਤੇ ਬਾਕੀ ਤੁਹਾਡੇ ਸਾਹਮਣੇ ਆ ਸਾਰਾ ਕੁਝ। ਪੰਜਾਂ ਮਹੀਨਿਆਂ ਦੀ ਗੱਭਣ ਆ, ਤਿੰਨ ਕਿਲੋ ਦੁੱਧ ਆ, ਤੇ ਦੋਨੋਂ ਅ, ਡੰਗ ਮਿਲਦੀ ਹੈ ਟਾਈਮ।
ਹਾਂਜੀ ਦੋਨੋਂ ਟਾਈਮ ਜੀ ਪਹਾੜਾ ਪਾਓ ਤੇ ਥੱਲੇ ਰੱਸੀ ਲਾ ਕੇ ਤੇ ਬਹਿ ਜਾਓ ਜੀ।
ਠੀਕ ਆ ਜੀ।
ਹਾਂਜੀ, ਐਦਾਂ ਨਹੀਂ ਜੀ ਇਹਨੇ ਹੱਥ ਲਾਉਣ ਦੇਣਾ ਇਹਨੂੰ, ਜਦੋਂ ਇਹਦਾ ਟਾਈਮ ਹੋ ਗਿਆ ਆਪਾਂ ਪਹਾੜਾ ਪਾਉਣਾ ਵਾ ਤੇ ਗਾੜੀ ਵੰਡ ਪਾ ਕੇ ਤੇ ਰੱਸੀ ਲਾ ਕੇ ਤੇ ਬਹਿ ਜਾਣਾ ਥੱਲੇ, ਫਿਰ ਇਹਨੇ ਲੱਤ ਨੀਚੇ ਚੁੱਕਣੀ।
ਲਓ ਜੀ। ਹੂੰ ਹਾਂਜੀ। ਹਾਂ ਆ ਠੀਕ ਆ, ਬਿਲਕੁਲ ਬਿਲਕੁਲ।
ਹਾਂਜੀ, ਦੱਸਿਆ ਚੰਗਾ ਹੁੰਦਾ।
ਸੋ ਵੰਗਾ ਦੋਸਤੋ ਲੈਂਦੀ ਆ, ਠੀਕ ਆ, ਰੱਸੀ ਵੰਗਾ ਨਿਆਣਾ ਨਾਰਮਲੀ ਆਪਾਂ ਕਹਿ ਲੈਂਦੇ ਆ, ਉਹ ਪਵਾਉਂਦੀ ਆ, ਠੀਕ ਆ। ਬਿਲਕੁਲ ਟਾਈਮ ਤੋਂ ਟਾਈਮ ਵੀਰਾਂ ਦਾ ਵੀ ਦੋਨੋਂ ਟਾਈਮ ਬਹਿ ਕੇ ਜਿਹੜੀ ਚਵਾਈ ਅ, ਕਰਵਾ ਦਿੰਦੀ ਆ। ਅੱਗੇ ਪਿੱਛੇ ਟਾਈਮ ਤੁਸੀਂ ਆਖੋ ਵੀ ਬਹਿ ਕੇ ਚਵਾਈ ਕਰ ਲਈਏ, ਉਹ ਕਈ ਵਾਰ ਪਸ਼ੂ ਨਹੀਂ ਬਹਿਣ ਦਿੰਦਾ, ਕਿਉਂਕਿ ਦੋ ਡੰਗ ਆ। ਟਾਈਮ ਤੋਂ ਟਾਈਮ ਜਿਹੜੇ ਪਸ਼ੂ ਦੀ ਚਵਾਈ ਤੁਸੀਂ ਕਰੋਗੇ ਤਾਂ ਕੋਈ ਦਿੱਕਤ ਨਹੀਂ ਗੀ, ਵੰਗਾ ਪਾ ਕੇ ਤੁਸੀਂ ਚਵਾਈ ਕਰ ਸਕਦੇ ਜੇ। ਪੰਜਾਂ ਮਹੀਨਿਆਂ ਦੀ ਗੱਭਣ ਚੈੱਕ ਜਿਹੜੀ ਹੈਗੀ ਆ, ਅੱਗੇ ਕੋਈ ਵੀਰ ਆਵੇ ਆਪਦੀ ਨਰਕ ਪਰਖ ਕਰ ਸਕਦਾ। ਤੁਸੀਂ ਸੌਦਾ ਬਿਆਨਾ ਕਰਕੇ ਆਪਦੇ ਆਪ ਵੀ ਜਾਂ ਡਾਕਟਰ ਸਾਹਿਬਾਨ ਤੋਂ ਆਪ ਵੀ ਚੈੱਕ ਕਰਵਾ ਸਕਦੇ ਜੇ। ਵੈਸੇ ਵੀਰ ਦਾ ਵੀ ਜਿਹੜਾ ਤੁਹਾਡਾ ਵੀ ਕੰਮ ਵੈਟਰਨਰੀ ਦਾ ਹੀ ਆ, ਵੈਸੇ ਤੁਸੀਂ ਆਪਦੀ ਪੂਰੀ ਤਸੱਲੀ ਆਪਾਂ ਤਾਂ ਕਰ ਲਈ ਆ।
ਹਾਂਜੀ ਹਾਂਜੀ ਵੈਟਰਨਰੀ ਦਾ ਹੀ ਹੈ ਜੀ। ਅਸੀਂ ਆਪਣੀ ਤਸੱਲੀ ਕਰਕੇ ਫੇਰ ਲੈ ਕੇ ਆਉਣੇ ਆ।
ਹੂੰ
ਬਾਕੀ ਇੱਕ ਗੱਲ ਹੋਰ ਹੈ ਵੀਰ ਜੀ, ਜਿਹੜਾ ਬਹਿਣੀ ਵਾਲਾ ਮਗਰਲਾ ਥਣ ਆ ਨਾ, ਇਹ ਅੱਧਾ ਥਣ ਜੀ।
ਆ ਆ ਮਗਰਲਾ, ਠੀਕ ਹੈ ਜੀ,
ਹਾਂਜੀ, ਇਹ ਨਾ ਕੋਈ ਆਣ ਕੇ ਕਹਦੇ ਵੀ ਨਹੀਂ ਸਾਨੂੰ ਦੱਸਿਆ ਨਹੀਂ, ਅਸੀਂ ਪਹਿਲਾਂ ਦੱਸਾਂਗੇ ਵੀ ਬਹਿਣੀ ਵਾਲਾ ਅੱਧਾ ਥਣ ਜੀ।
ਠੀਕ ਹੈ, ਠੀਕ ਹੈ ਜੀ,
ਹਾਂਜੀ, ਬਾਕੀ ਕੋਈ ਭੂਰ ਨਹੀਂ ਹੈ, ਕੋਈ ਛੱਟਾ ਨਹੀਂ ਹੈ, ਪਰ ਇੱਕ ਪਸਮਾ ਆ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ
ਅ, ਸੋ ਦੋਸਤੋ ਬਿਲਕੁਲ ਜਿਹੜੇ ਪਾਸਿਓਂ ਇੱਕ ਬਹਿਣੀ ਵਾਲਾ ਥਣ ਜਿਹੜਾ ਮਗਰਲਾ, ਉਹ ਅੱਧਾ ਥਣ ਆ, ਠੀਕ ਹੈ ਜੀ। ਕੰਪੇਅਰ ਕਰੀਏ ਦੂਜੇ ਪਾਸੇ ਉਲਟ ਬਹਿਣੀ ਵਾਲੇ ਮਗਰਲੇ ਥਣ ਦੇ ਨਾਲ।
ਬਾਕੀ ਜਿੱਦਣ ਤਿਆਰ ਹੋ ਗਈ, ਇਹਨੂੰ ਜੇ ਕੋਈ ਚੰਗੀ ਮੈਡੀਸਨ ਨਾਲ ਲੱਗ ਗਈ ਤਾਂ ਥਣ ਪੂਰਾ ਕਰ ਜੂਗੀ ਜੀ।
ਹੂੰ ਹੂੰ ਠੀਕ ਆ।
ਹਾਂਜੀ,
ਬਾਕੀ ਚਵਾ ਵੈਸੇ ਵਰਦੇ ਚਾਰੇ ਥਾਣੀਆਂ ਪੂਰੇ ਹਨਾ।
ਚੌਵੇਂ ਚੌਵੇਂ ਆਉਂਦੇ ਆ ਜੀ, ਚੌਵੇਂ।
ਠੀਕ ਆ। ਤੇ ਇਹਦਾ ਮੁੱਲ ਵੀਰ ਕੀ ਰਹੂਗਾ ਪ੍ਰਵਿੰਦਰ?
ਹਾਂਜੀ, ਮੁੱਲ ਇਹਦਾ ਵੀ ਜੀ ਕਰਾਂਗੇ ਆਪਾਂ ਇਹਦਾ ਪੰਜੀ ਹਜ਼ਾਰ ਤੇ ਜਿਹੜੀ ਇਹਦੀ ਹਾਂ ਨਾ ਆ ਉਹ ਆਪਾਂ ਕਰਾਂਗੇ, ਇਹਦੇ ਨਾਲ ਇੱਕ ਆਪਾਂ ਸਪੈਸ਼ਲ ਗਿਫਟ ਵੀ ਲਾਵਾਂਗੇ।
ਆ ਅੱਛਾ।
ਹਾਂ, ਅੱਠ ਮਹੀਨੇ ਦੀ ਵੱਛੀ ਆ, ਉਹ ਨਾਲ ਲਾਵਾਂਗੇ ਇਹਦੇ ਆਪਾਂ।
ਅੱਛਾ ਜੀ।
ਹਾਂਜੀ ਹਾਂਜੀ।
ਲਓ ਜੀ, ਉਹਦੇ ਵੀ
ਬਾਈ ਜਾਣੀ ਕਿ ਬਾਈ ਹਜ਼ਾਰ ਚ ਫਿਕਸ ਹੋ ਜਾਊਗਾ ਜੀ ਵੱਛੀ ਵੀ, ਤੇ ਇਹ ਤੋਂ ਘੱਟ ਨਹੀਂ ਜੀ ਹੋਣਾ, ਬਸ ਲੈਣ ਦੇਣਾ ਹੀ ਹੈ ਜੀ।
ਇਹ ਬਾਈ ਹਜ਼ਾਰ ਲੈਣ ਦੇਣ, ਬਾਈ ਹਜ਼ਾਰ ਦੋਸਤੋ ਲੈਣ ਦੇਣਾ, ਠੀਕ ਹੈ। ਇੱਕ ਤਾਂ ਬੈੜ ਤੁਹਾਨੂੰ ਪ੍ਰੋਪਰ ਦਿਖਾਤੀ ਆ, ਇੱਕ ਨਾਲ ਜਿਹੜੀ ਵੱਛੀ ਅੱਠਾਂ ਕੁ ਮਹੀਨਿਆਂ ਦੀ ਹੈਗੀ ਆ, ਕ੍ਰੋਸ ਪੰਨ ਦੇ ਵਿੱਚ ਆ, ਗਿਰ ਗਿਰ ਕ੍ਰੋਸ ਆ, ਗਿਰ ਤੇ ਜਰਸੀ ਕ੍ਰੋਸ ਆ, ਠੀਕ ਆ ਜੀ।
ਜਰਸੀ ਗਿਰ ਤੇ ਜਰਸੀ ਕ੍ਰੋਸ ਹੈ ਜੀ। ਇਹਦੇ ਵੀ ਚੰਗਾ ਮਿਲਕ ਰਿਕਾਰਡ ਦੀ ਮਾਂ ਦਾ, ਪਹਿਲੇ ਸੂਏ ਬਾਈ ਕਿਲੋ ਦੁੱਧ ਦਿੱਤਾ ਇਹਨੇ, ਪਿਓਰ ਜਰਸੀ ਜੋ ਆਪਾਂ ਇਹ ਲਈ ਆ ਜੀ।
ਅੱਛਾ ਜੀ। ਹੂੰ ਠੀਕ ਹੈ, ਅੱਠਾਂ ਮਹੀਨਿਆਂ ਦੀ ਆ ਜੀ,
ਹਾਂਜੀ ਹਾਂਜੀ। ਬਾਕੀ ਥਣ ਥੁਣ ਵੀ ਚੰਗਾ ਸੋਹਣਾ ਹੋਵੇ ਵੇਖੋ,
ਠੀਕ ਹੈ। ਸੋ ਬਿਲਕੁਲ ਸ਼ੌਂਕੀਆ ਤੌਰ ਤੇ ਦੋਸਤੋ ਜਿਹੜੇ ਵੀਰ ਨੇ ਅੱਗੇ ਸਾਂਭ ਸੰਭਾਲ ਕਰਨੀ ਆ, ਮਗਰ ਵੱਛੀ ਵੀਰਾਂ ਦਾ ਵੀ ਜਿਹੜੀ ਨਾਲ ਵੱਛੀ ਦੇਵਾਂਗੇ, ਠੀਕ ਆ, ਗਿਫਟ ਐਜ਼ ਇੱਕ ਗਿਫਟ ਦੇ ਤੌਰ ਤੇ। ਚਾਰ ਥਾਣੇ ਤੇ ਬਿਲਕੁਲ ਠੰਡੀ ਧੀਰੀ ਵੱਛੀ ਬਹੁਤ ਸੋਹਣੀ ਆ, ਠੀਕ ਆ। ਆ ਲਓ,
ਆ ਵੇਖੋ ਜੀ, ਹੁਣ ਤੋਂ ਹੀ ਚੱਡਾ ਜਿਵੇਂ ਚੌਂ ਪੰਜਾਂ ਮਹੀਨਿਆਂ ਦੀ ਗੱਭਣ ਦਾ ਚੱਡਾ ਹੁੰਦਾ ਹੈ।
ਸਹੀ ਹੈ, ਸਹੀ ਹੈ।
ਹਾਂਜੀ, ਚਾਰ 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 ਚਾਰ, ਨਾ ਨਾ ਚਾਰ ਚਾਰ ਆ ਜੀ।
ਚਾਰ ਥਾਣੇ ਮੈਨੂੰ ਲੱਗਦਾ ਹਨਾ ਵੀ ਹੋਰ ਪੰਜਵੀਂ ਕੋਈ ਕਿਸੇ ਤਰ੍ਹਾਂ ਦਾ ਕੋਈ ਬੱਚਾ ਨਹੀਂ ਐਕਸਟਰਾ ਨਾਲ ਹਨਾ। ਸੋ ਬਾਕੀ ਠੰਡੀ ਧੀਰੀ ਵੱਛੀ ਆ ਦੋਸਤੋ, ਜਿਹੜੇ ਵੀਰ ਨੇ ਬਿਲਕੁਲ ਇਹ ਵੈੜ ਖਰੀਦਣੀ ਆ ਤੋਕੜ ਗੱਭਣ, ਉਹਦੇ ਨਾਲ ਇਹ ਵੱਛੀ ਤੁਹਾਨੂੰ ਬਿਲਕੁਲ ਫ੍ਰੀ ਮਿਲ ਜੂਗੀ। ਬਾਈ ਹਜ਼ਾਰ ਰੇਟ ਤੁਹਾਨੂੰ ਉਸ ਵੱਡੀ ਵੈੜ ਦਾ ਭਰਨਾ ਪਊਗਾ, ਉਹਦੇ ਨਾਲ ਇਹ ਵੱਛੀ ਫ੍ਰੀ ਆ, ਠੀਕ ਆ।
ਹਾਂਜੀ,
ਤੇ ਇਹ ਤੁਸੀਂ ਬਿਲਕੁਲ ਆਪਦਾ ਜਿਹੜਾ ਸੋਚ ਸਮਝ ਕੇ ਵਿਚਾਰ ਜਿਹੜੀ ਕਰਕੇ ਕੋਈ ਵੀਰ ਸੌਦਾ ਕਰ ਸਕਦਾ, ਠੀਕ ਹੈ। ਤੇ ਇਸ ਤੋਂ ਬਾਅਦ ਆਪਣੇ ਕੋਲ ਜਿਹੜੀ ਇਹ ਵੈੜ ਆ ਵੀਰ, ਇਹ ਕਿੰਨਵਾਂ ਸੂਆ ਹੈਗਾ ਤੇ?
ਇਹ ਪਹਿਲਾ ਸੂਆ ਸੂਈ ਹੈ ਜੀ।
ਅੱਛਾ ਜੀ,
ਹਾਂਜੀ, ਇਹਨੂੰ ਮਹੀਨਾ ਹੋ ਗਿਆ ਸੂਈ ਨੂੰ, ਬੱਚਾ ਉਹ ਜੇ।
ਠੀਕ ਹੈ ਜੀ।
ਹਾਂਜੀ, ਦੁੱਧ ਸਾਨੂੰ ਸਾਹਿਬ ਇਹ ਥੱਲੇ ਹੈਗਾ ਸੀ ਪੰਦਰਾਂ ਕਿਲੋ।
ਆ
ਇਹ ਨਾ ਜਿੰਨਾ ਕੋ ਆਪਾਂ ਲਈ ਆ ਉਹਨਾਂ ਨੇ ਕੇਅਰ ਨਹੀਂ ਕੀਤੀ।
ਹਾਂਜੀ।
ਬਾਕੀ ਆ ਨਾ ਥਣ ਜਿਹੜੇ ਨੇ ਇਹਨਾਂ ਦੇ ਜ਼ਖਮ ਹੋਏ ਪਏ ਸੀ, ਤੇ ਉਹ ਆਪਾਂ ਆਣ ਕੇ ਇਲਾਜ ਲੂਜ ਕੀਤਾ, ਸੋਚ ਸਾਜ ਬੜੀ ਸੀ ਤੇ ਚੋਣ ਨਹੀਂ ਸੀ ਦਿੰਦੀ।
ਹੂੰ ਹੂੰ
ਹੁਣ ਕੋਈ ਗੱਲ ਨਹੀਂ, ਹੁਣ ਜਿੱਦਾਂ ਮਰਜ਼ੀ ਥੱਲੇ ਬਹਿ ਜਾਓ। ਅਜੇ ਵੀ ਥੋੜ੍ਹੇ ਥੋੜ੍ਹੇ ਉਹ ਜ਼ਖਮ ਹੈਗੇ ਆ,
ਇਹ ਬੱਚਿਆਂ ਦੇ ਦੰਦ ਤੋਂ ਮਾਰਨ ਕਰਕੇ ਜਾਂ ਵੈਸੇ ਹੀ ਸੀ?
ਪਤਾ ਨਹੀਂ ਕੀ ਚੱਕਰ ਜਾਂ ਬੱਚੇ ਦਾ ਕੀਤਾ ਜੇ ਕਿ ਜਾਂ ਉਹਨਾਂ ਨੇ ਕੇਅਰ ਨਹੀਂ ਕੀਤੀ।
ਹੂੰ ਹੂੰ
ਬਾਕੀ ਜਿੱਦਣ ਆਪਾਂ ਲਈ ਉਦੋਂ ਤੇ ਗੋਹਾ ਹੀ ਬੜਾ ਲੱਗਾ ਸੀ ਇਹਨੂੰ ਤੇ।
ਹੂੰ ਸੋ ਹਾਈਟ ਕੱਦ ਦੀ ਪੂਰੀ ਵੱਡੀ ਵੈੜ ਹੈ।
ਹਾਂ, ਬਾਕੀ ਨਿੱਗਰ ਲੇਵੇ ਦੀ ਜੇ।
ਹਾਂ, ਸੋ ਨਿੱਗਰ ਲੇਵਾ ਦੋਸਤੋ, ਤੇ ਸੂਆ ਮਹੀਨੇ ਕੁ ਦਾ ਦੱਸਤਾ ਨਾ।
ਹਾਂਜੀ ਹਾਂਜੀ।
ਸੂਈ ਹੈ ਪਹਿਲਾਂ ਨਹੀਂ ਹੈ ਸੂਈ?
ਪਹਿਲੇ ਸੂਏ ਚਾਰ ਦੰਦ ਆ ਜੀ, ਦੰਦਾਂ 'ਚ ਭਾਵੇਂ ਦੰਦ।
ਠੀਕ ਆ ਜੀ। ਮੂੰਹੋਂ ਚੌਗੀ ਆ, ਠੀਕ ਆ ਜੀ, ਮੂੰਹੋਂ ਚੌਗੀ ਆ, ਚਾਰ ਦੰਦ ਜਿਹੜੀ ਇਹ ਵੈੜ ਆ ਦੋਸਤੋ।
ਹਾਂਜੀ ਹਾਂਜੀ।
ਤੇ ਦੁੱਧ ਹੁਣ ਕਿੰਨਾ ਕੁ ਹੈਗਾ ਥੱਲੇ?
ਹੁਣ ਇਹ ਥੱਲੇ ਵੀ ਜੀ ਗਿਆਰਾਂ ਕਿਲੋ ਹਾਜ਼ਰ ਹੋਊਗਾ।
ਗਿਆਰਾਂ ਕਿਲੋ।
ਬਾਕੀ ਉਹ ਹੁਣ ਥੋੜ੍ਹੇ ਜਿਹੇ ਮੈਡੀਸਨ ਤੁਹਾਨੂੰ ਪਤਾ ਲੱਗੀ ਆ ਤੇ ਉਹ ਆਪਾਂ ਸੈੱਟ ਸੁੱਟ ਕੀਤੇ ਥਣ, ਤੇ ਉਹਦੇ ਕਰਕੇ ਚਲੋ ਦੁੱਧ ਥੋੜ੍ਹਾ ਜਿਹਾ ਘਟਾਇਆ।
ਹਾਂਜੀ।
ਬਾਕੀ ਇਹ ਵੀ ਹੁਣ ਸਟਾਲਾ ਤੁਰ ਪਿਆ ਵਾ, ਕਰਮਾਂ ਵਾਲੀ ਨੇ ਦੁੱਧ ਪੰਦਰਾਂ ਸੋਲਾਂ ਕਿਲੋ ਕਰੀ ਜਾਣਾ।
ਹੂੰ
ਬਾਕੀ ਸੇਵਾ ਦਾ ਆ ਜੀ, ਸੇਵਾ ਕਰੂ ਵੀਰ ਜਿਹੜਾ ਮਰਜ਼ੀ ਤੇ ਉਹ ਦੁੱਧ ਚੋ ਸਕਦਾ ਜਿੰਨਾ ਮਰਜ਼ੀ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ, ਨਿੱਗਰ ਲੇਵੇ ਦੀ ਜੇ।
ਤੇ ਖੋਲ ਦੋ।
ਚਵਾਈ ਆਪਣੀ ਸਾ ਸਵੇਰੇ ਸਾਢੇ ਛੇ ਦੀ ਚਵਾਈ ਹੋਈ ਜੇ।
ਹਾਂਜੀ, ਅੱਜ ਮਾਰਨਿੰਗ ਸਾਢੇ ਛੇ ਵਜੇ, ਠੀਕ ਆ ਜੀ।
ਹਾਂਜੀ, ਸਾਢੇ ਛੇ ਵਜੇ।
ਸੋ ਦਸ ਕਿਲੋ ਦੱਸਤਾ ਨੈਟ,
ਤੁਸੀਂ ਦਸ ਹੀ ਮੰਨੋ।
ਠੀਕ ਆ ਜੀ। ਜਿਹੜਾ ਆਪਣਾ ਕੋਈ ਭੈਣ ਭਰਾ ਇੱਥੇ ਆਵੇ ਤੇ ਚੋਲੇ ਜਿਹੜਾ।
ਹਾਂ, ਚੋ ਕੇ ਦੋ ਟਾਈਮ ਭਾਵੇਂ ਚਾਰ ਟਾਈਮ।
ਠੀਕ ਆ ਜੀ, ਠੀਕ ਆ। ਦਸ ਕਿਲੋ ਦੋਸਤੋ ਵੀਰਾਂ ਦਾ ਵੀ ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਠੀਕ ਆ ਜੀ। ਕੋਈ ਵੀਰ ਆਨਲਾਈਨ ਸੌਦਾ ਕਰਨਾ ਚਾਹੁੰਦਾ ਤਾਂ ਤੁਸੀਂ ਵੀਡੀਓ ਕਾਲ ਤੇ ਚਵਾਈ ਆ ਤਸੱਲੀ ਆਪਣੀ ਕਰ ਸਕਦੇ ਜੀ, ਠੀਕ ਆ। ਸੋ ਹਾਈਟ ਕੱਦ ਦੀ ਪੂਰੀ ਉੱਚੀ ਆ, ਵੱਡੀ ਹਾਈਟ ਕੱਦ ਦੀ ਆ। ਕੋਈ ਵੀਰ ਦੂਰੋਂ ਨੇੜਿਓਂ ਆ ਰਿਹਾ, ਇੱਕ ਆਈਡੀਆ ਜਿਹੜਾ ਦੋਸਤੋ ਇਹ ਰੱਖ ਕੇ ਆਇਓ ਵੀ ਵੱਡੇ ਕੱਦ ਕਾਠ ਦੀ ਵੈੜ ਆ, ਠੀਕ ਆ, ਛੋਟੀ ਜੀ ਨੀਗੀ ਤੇ ਫੁੱਲ ਵੱਡੀ ਹਾਈਟ ਆ, ਸੋਹਣੀ ਕੱਦ ਕਾਠੀ ਆ।
ਤੇ ਪਹਿਲਾ ਸੂਆ, ਦੂਜੇ ਸੂਬੇ ਤੀਜੇ ਸੂਬੇ ਜਾ ਕੇ ਪਸ਼ੂ ਪੂਰਾ ਭਰਦਾ ਤੇ ਹੋਰ ਵੀ ਬਣੂਗੀ ਵੈੜ ਆਉਣ ਵਾਲੇ ਸਮੇਂ ਦੇ ਦੌਰਾਨ। ਵੈਸੇ ਸੂਈ ਨੂੰ ਮਹੀਨਾ ਕੁ ਹੋ ਗਿਆ, ਠੀਕ ਆ। ਬੱਚਾ ਮਗਰ ਜਿਹੜਾ, ਮਗਰ ਬੱਚਾ ਇਹਦੇ,
ਹਾਂਜੀ ਹਾਂਜੀ, ਮੇਲ ਕਾਫ ਹੈ ਜੀ।
ਲਓ ਜੀ, ਮਗਰ ਮੇਲ ਕਾਫ ਆ ਬੱਚਾ, ਠੀਕ ਆ। ਆਹ ਦੇਖੋ,
ਆਹ ਵੇਖ ਲਓ ਸੰਧੂ ਸਾਹਿਬ, ਜੇ ਵੀਡੀਓ ਦੇ ਵਿੱਚ ਵਿਖਾ ਦਿਓ ਮਾੜਾ ਜਿਹਾ।
ਆ ਬਿਲਕੁਲ ਜੀ, ਆ ਲਓ, ਠੀਕ ਆ।
ਆਹ ਵੇਖੋ ਜ਼ਖਮ ਹੋਏ ਪਏ।
ਇੱਕ ਇੱਕ ਪਾਸੇ ਸੀ ਨਾ ਇੱਕ ਥਣ ਨੂੰ,
ਹਾਂਜੀ, ਨਹੀਂ ਨਹੀਂ, ਆਹ ਮਗਰਲੇ ਸਾਈਡ ਦੋਵਾਂ ਤੇ ਹੀ ਜੀ।
ਆਹ ਦੋ ਥਣਾਂ ਤੇ ਜ਼ਖਮ ਜੇ ਸੀਗੇ, ਹੁਣ ਠੀਕ ਹੁੰਦੇ ਜਾਂਦੇ ਆ।
ਹਾਂਜੀ ਹਾਂਜੀ, ਜ਼ਖਮ ਜੇ। ਹਾਂਜੀ ਹਾਂਜੀ, ਰਮਾਨ ਆ ਜੀ ਹੁਣ।
ਠੀਕ ਆ, ਠੀਕ ਆ,
ਹਾਂਜੀ ਹਾਂਜੀ, ਹੁਣ ਤਾਂ ਭਾਵੇਂ ਜਿੱਦਾਂ ਮਰਜ਼ੀ ਥੱਲੇ ਬਹਿ ਜਾਈਦਾ ਵਾ।
ਠੀਕ ਆ ਜੀ, ਠੀਕ ਆ।
ਹੁਣ ਤਾਂ ਬੱਚਾ ਵੀ ਪੈਣ ਦਿੰਦੀ ਆ, ਅੱਗੇ ਬੱਚਾ ਨਹੀਂ ਪੈਣ ਦਿੰਦੀ ਹੁੰਦੀ, ਹੁਣ ਬੱਚਾ ਵੀ ਪੈਂਦਾ ਥੱਲੇ।
ਹਾਂ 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 ਠੀਕ ਆ।
ਹਾਂਜੀ।
ਤੇ ਇਹਦਾ ਕੀ ਲੈਣ ਦੇਣ ਰੱਖਿਆ ਵੀਰ?
ਮੁੱਲ ਵੀ ਜੀ ਜੋ ਮਰਜ਼ੀ ਕਰ ਲਈਏ, ਜਿੱਡਾ ਕੱਦ ਕਾਠ ਆ, ਤੇ ਜੇ ਮੰਨ ਲਓ ਇੱਕ ਲੇਵਾ ਨਿੱਗਰ ਆ, ਹਾਂਜੀ, ਦੱਸ ਕੇ ਦਵਾਂਗੇ।
ਹਾਂਜੀ, ਹਾਂ, ਬਿਲਕੁਲ ਬਿਲਕੁਲ।
ਇਹ ਨਹੀਂ ਵੀ ਜੇ ਮਗਰ ਭਰਵਾਂ ਲੇਵਾ ਹੁੰਦਾ ਫਿਰ ਮੁੱਲ ਹੋਰ ਹੋਣਾ ਸੀ।
ਹਾਂਜੀ,
ਚਾਲੀ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ ਜੀ।
ਚਾਲੀ ਚੋਂ, ਠੀਕ ਹੈ ਜੀ।
ਹਾਂਜੀ ਹਾਂਜੀ। ਬਾਕੀ ਵੀਰ ਜੀ ਇੱਕੋ ਆਪਾਂ ਗੱਲ ਕਹਿਣੀ ਆ, ਜਿਹਨੇ ਵੀਰ ਨੇ ਆਨਲਾਈਨ ਵੀ ਸੌਦਾ ਕਰਨਾ, ਸਾਈ ਪੰਜ ਸੌ ਨਾ ਪਾਵੇ, ਘੱਟੋ ਘੱਟ ਦੋ ਹਜ਼ਾਰ ਰੁਪਇਆ ਸਾਈ ਪਾਵੇ।
ਹਾਂਜੀ।
ਇਹ ਕਈ ਪਾ ਦਿੰਦੇ ਪੰਜ ਸੌ, ਇੱਕ ਵੀਰ ਨੇ ਕੀਤਾ ਸੀ ਪੰਜ ਸੌ ਪਾ ਕੇ ਫਿਰ ਵਾਪਸ ਪੂਰਾ ਪਵਾਇਆ, ਫਿਰ ਪਾ ਕੇ ਫਿਰ ਪਵਾਇਆ, ਉਹ ਕੰਮ ਚੰਗਾ ਨਹੀਂ ਲੱਗਦਾ।
ਹੂੰ
ਬਾਕੀ ਜਿੰਨੇ ਕਿਸੇ ਨੇ ਆਉਣਾ ਵਾ, ਵੀਡੀਓ ਤੇ ਵੇਖ ਲਓ, ਫੁੱਲ ਹਾਈਟ ਦੀਆਂ ਵਾ ਤਿੰਨੇ ਹੀ।
ਹੂੰ
ਇਹ ਨਹੀਂ ਵੀ ਕੋਈ ਆਣ ਕੇ ਕਹਦੇ ਵੀ ਨਿੱਕੀਆਂ ਜਿਹੀਆਂ ਵਾ ਤੇ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ, ਫੁੱਲ ਹਾਈਟ ਦੀਆਂ ਵਾ ਜੀ।
ਲਓ ਵੀ ਦੋਸਤੋ, ਹਾਈਟ ਕੱਦ ਜਿੰਦਾ ਵੱਡਾ ਹੈਗਾ ਉਹ ਵੱਡਾ ਹੀ ਦੱਸਿਆ ਜਾਊਗਾ, ਜਿਹੜੀ ਦਰਮਿਆਨੀ ਆ ਉਹ ਦਰਮਿਆਨਾ ਦੱਸਿਆ ਜਾਊਗਾ। ਬੱਚਾ ਇੱਕ ਵਾਰੀ ਤੁਹਾਨੂੰ ਇਸ ਵੱਛੀ ਦਾ ਆਪਾਂ ਦਿਖਾ ਦਿੰਦੇ ਆ, ਜਿਹੜੀ ਪਹਿਲਣ ਇਹ ਵੱਛੀ ਸੂਈ ਆ ਮਹੀਨੇ ਦੀ ਆ। ਬੱਚਾ ਤੁਸੀਂ ਦੇਖ ਲਓ, ਠੀਕ ਆ। ਇਹ ਮੇਲ ਕਾਫ ਆ, ਠੀਕ ਆ। ਆਹ ਬੱਚਾ ਹੈ ਉਸ ਵੈੜ ਦੇ ਬਿਲਕੁਲ ਥੱਲੇ ਤੇ।
ਇਹ ਵੀ ਨਹੀਂ ਸੰਧੂ ਸਾਹਿਬ ਸਾਂਭਿਆ ਕਿਸੇ ਨੇ, ਤਾਂ ਚਿੱਚੜ ਹੀ ਬੜੇ ਪਾਏ ਸੀ।
ਹਾਂ ਹਾਂ ਹਾਂ
ਇਹ ਤਾਂ ਮੈਂ ਲਿਆ ਕੇ ਇਹਦੀ ਕੇਅਰ ਕੁਰ ਕੀਤੀ ਆ ਤੇ ਚਲੋ ਬਚਾਇਆ ਇਹਨੂੰ ਆਪਾਂ ਦੇ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਤੇ ਇਹਦਾ ਮੁੱਲ ਕਿੰਨਾ ਦੱਸਿਆ ਜੀ?
ਮੁੱਲ ਬਾਬਾ ਚਾਲੀ ਚੋਂ ਮਾਨਦਾਨ ਕਰਾਂਗੇ ਇਹਦਾ।
ਚਾਲੀ ਚੋਂ, ਠੀਕ ਹੈ ਜੀ।
ਹਾਂਜੀ ਹਾਂਜੀ, ਖੁੱਲ੍ਹਾ ਮਾਨਦਾਨ ਕਰਾਂਗੇ, ਇਹ ਨਹੀਂ ਵੀ ਕਹਿਣੋ ਖੁੱਲ੍ਹਾ ਕਰਾਂਗੇ।
ਹਾਂ, ਬਿਲਕੁਲ ਬਿਲਕੁਲ।
ਹਾਂਜੀ, ਬਾਕੀ ਇਹਦਾ ਫਿਕਸ ਜੇ, ਇਹਦੇ ਵਿੱਚੋਂ ਸੌ ਸੌ ਦੋ ਸੌ ਛੋੜ ਹੀ ਹੋਊਗੀ ਜੇ, ਕਿਉਂ ਇਹਦੇ ਨਾਲ ਆਪਾਂ ਵਛੀ ਲਾ ਦੇਣੀ ਆ।
ਹਾਂ, ਹੂੰ, ਬਿਲਕੁਲ ਜੀ, ਬਿਲਕੁਲ।
ਹਾਂ, ਪਰ ਇਹਦੀ ਵਛੀ ਨਹੀਂ ਆ, ਇਹਦਾ ਜਵਾਕ ਮਰ ਗਿਆ ਸੀ।
ਹੂੰ, ਹਾਂ ਹਾਂ, ਬਿਲਕੁਲ
ਹਾਂਜੀ ਹਾਂਜੀ, ਇਹ ਵੀ ਆਪਾਂ ਗੱਭਣ ਤੋਕੜੀ ਲੈ ਕੇ ਆਏ ਹਾਂ, ਆਪਾਂ ਹੀ ਟੀਕਾ ਭਰਿਆ ਸੀ ਇਹਨੂੰ।
ਠੀਕ ਆ, ਕੋਈ ਗੱਲ ਨਹੀਂ।
ਹਾਂਜੀ ਹਾਂਜੀ, ਤੇ
ਤੇ ਇਹ ਪਸ਼ੂ ਸੀ ਅੱਜ ਆਪਣੇ ਕੋਲ ਤਿੰਨ ਦੋਸਤੋ, ਤਿੰਨ ਪਸ਼ੂ ਜਿਹੜੇ ਅੱਜ ਵਿਕਾਊ ਸੀਗੇ।
ਹਾਂਜੀ ਹਾਂਜੀ
ਇੱਕ ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਝੋਟੀ ਦਿਖਾਤੀ ਆ, ਕਾਫੀ ਸੋਹਣੀ ਚੰਗੀ ਸ਼ੌਕੀਨ ਝੋਟੀ ਆ। ਸੋ ਜਿਹੜਾ ਕੋਈ ਵੀਰ ਅੱਗੇ ਚੰਗੇ ਮਿਲਕ ਵਾਲਾ ਪਸ਼ੂ ਖਰੀਦਣ ਦਾ ਚਾਹਵਾਨ ਆ, ਠੀਕ ਆ, ਤੇ ਤੁਸੀਂ ਇਹ ਝੋਟੀ ਨੂੰ ਜ਼ਰੂਰ ਖਰੀਦ ਸਕਦੇ ਜੇ। ਆਪਦੀ ਘਰ ਆਣ ਕੇ ਜਿਹੜੀ ਤਸੱਲੀ ਆ ਬਿਲਕੁਲ ਤਿੱਪ ਕੇ ਚੌਂ ਥਣਾਂ ਦੀ ਤਸੱਲੀ ਕੋਈ ਵੀਰ ਕਰ ਸਕਦਾ, ਠੀਕ ਆ ਜੀ। ਸੋ ਆਰਡਰ ਕੁਆਲਿਟੀ ਕਾਫੀ ਸੋਹਣੀ ਆ, ਠੀਕ ਆ ਜੀ। ਸੋਹਣੇ ਮਿਲਕ ਦੀ ਆਸ ਕਰ ਸਕਦੇ ਆ ਆਪਾਂ ਇਸ ਝੋਟੀ ਤੋਂ। ਬਾਕੀ ਆਉਣ ਵਾਲਾ ਦਿਨ ਜਿਹੜਾ ਦੋਸਤੋ, ਬਿਲਕੁਲ ਆਉਣ ਵਾਲੇ ਦਿਨਾਂ ਤੇ ਆਪਾਂ ਛੱਡ ਦਿੰਦੇ ਆ, ਭਰਿਆ ਭਾਂਡਾ, ਝੋਟੀ ਕਾਫੀ ਸੋਹਣੀ ਆ, ਠੀਕ ਆ। ਤੇ ਅੱਛਾ ਡਾਕਟਰ ਪਰਮਿੰਦਰ ਸਿੰਘ ਜੀ, ਇੱਕ ਨੰਬਰ ਆਪਣੇ ਫੇਰ ਬੋਲ ਦਈਏ।
ਹਾਂਜੀ, ਆਪਣਾ ਨੰਬਰ ਹੈਗਾ ਨੜਿਨਵੇਂ ਇੱਕ ਪਚਵੰਜਾ ਉਨੱਤੀ ਇੱਕ ਸੌ ਤਿੰਨ ਜੀ। ਇਸੇ 'ਤੇ WhatsApp ਹੈ, ਇਸੇ 'ਤੇ ਕਾਲਿੰਗ ਹੈ ਜੀ।
ਠੀਕ ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਇਹ ਸਨ ਮੇਰੇ ਨਾਲ ਡਾਕਟਰ ਪਰਮਿੰਦਰ ਸਿੰਘ, ਪਿੰਡ ਭਰੋਪਾਲ ਤੁਸੀਂ ਖਾਸ ਵਿਜ਼ਿਟ ਕਰਨੀ ਆ ਤੇ ਤਹਿਸੀਲ ਅਟਾਰੀ ਆ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।